ਇੱਥੇ ਦੁਕਾਨਾਂ ਦੇ ਬਾਹਰ ਕਰੋਚਮੈਂਟ ਦਿਖਾਈ ਦਿੰਦੀ ਹੈ, ਉੱਥੇ ਟ੍ਰੈਫਿਕ ਉਦਾਂ ਵੀ ਬੁਰੇ ਹਾਲ ਹੈ।
ਬਸ ਮੈਂ ਇਹੀ ਅਪੀਲ ਕਰੂੰਗਾ ਇਹ ਸਾਰੇ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਜਿਹੜਾ ਬਾਹਰ ਰੱਖਿਆ ਤੁਸੀਂ ਸਮਾਨ, ਉਹ ਮਤਲਬ ਸਮਾਨ ਬਾਹਰ ਨਾ ਰੱਖਿਆ ਜਾਵੇ ਤਾਂ ਕਿ ਮਤਲਬ ਆਵਾਜਾਈ 'ਚ ਕੋਈ ਮਤਲਬ ਦਿੱਕਤ ਨਾ ਆਵੇ।
ਅੱਜ ਕਿਹੜੀ ਕਿਹੜੀ ਥਾਵਾਂ ਤੇ ਕਾਰਵਾਈ ਕੀਤੀ ਗਈ ਹੈ?
ਅੱਜ ਜੀ ਆਪਣਾ ਦਫ਼ਤਰ ਨਗਰ ਕੌਂਸਲ ਤੋਂ ਲੈ ਕੇ ਜੀਟੀ ਰੋਡ ਤੇ ਆਪਣਾ ਬਾਜ਼ਾਰ, ਮੇਨ ਬਾਜ਼ਾਰ, ਸ਼ਹੀਦ ਊਧਮ ਸਿੰਘ ਚੌਕ ਤੱਕ।
ਕੱਲ ਕਿਹੜਾ ਰੋਡ ਹੈ ਜੀ? ਕੱਲ ਦਾ ਪ੍ਰੋਗਰਾਮ ਕਿਹੜਾ?
ਕੱਲ੍ਹ ਅਸਾਂ ਮੇਨ ਬਾਜ਼ਾਰ ਕਰਾਂਗੇ।
ਮੇਨ ਬਾਜ਼ਾਰ, ਠੀਕ।
ਜੇ ਕੋਈ ਰੋਡ ਦੇ ਉੱਤੇ ਨਜਾਇਜ਼ ਸਮਾਨ ਪਿਆ, ਉਹਨੂੰ ਤੁਸੀਂ ਚੱਕ ਕੇ ਲੈ ਜਾਓ, ਮੈਂ ਆਪਾਂ ਕੀ ਕਰਨਾ ਉਸ ਨੂੰ? ਜੇ ਕੋਈ ਬੰਦੇ ਦਾ ਫਰੇਮ ਲਾਉਣ ਵਾਲਾ ਪਿਆ ਏ, ਉਹ ਲਾਉਂਦਾ ਪਿਆ ਏ, ਜੋ ਕੰਮ ਕਰਦਾ ਪਿਆ, ਉਹਨੂੰ ਪੁੱਛ ਤਾਂ ਲਓ ਹਾਥੀ ਤੇ ਕਿਉਂ ਲੱਦਦਾ ਪਿਆ ਉਹ। ਇੱਕ ਵਾਰੀ ਉਹਨੂੰ ਕਹਿ ਤਾਂ ਦੋ ਤੁਸੀਂ ਵੀ ਉਹ ਸਮਾਨ ਨਜਾਇਜ਼ ਏ ਜਾਂ ਧੱਕਾ ਏ। ਉਹ ਜੇ ਰੋਡ ਦਾ ਸਮਾਨ ਹੈ, ਤੁਸੀਂ ਉਹ ਚੱਕ ਕੇ ਲਿਜਾਓ। ਜੇ ਮੈਂ ਸਮਾਨ ਲੱਦਾਂ ਪਿਆ ਹਾਥੀ ਤੇ, ਮੈਂ ਸਵੇਰ ਦਾ ਭੁੱਖਾ ਮਾੜਾ ਲੱਗਿਆ ਹੋਇਆ, ਤੇ ਉਹਨਾਂ ਨੂੰ ਚੱਕ ਕੇ ਤੁਸੀਂ ਟਰਾਲੀ ਤੇ ਕਿਉਂ ਲੱਦੇ ਪਏ ਜੇ? ਹੁਣ ਜੇ ਮੈਂ ਮਿਸਤਰੀ ਅੱਗੇ ਲਾਏ ਹੋਏ ਨੇ ਤੇ ਮੇਰੇ ਕੋਲ ਫਰੇਮ ਹੀ ਨਹੀਂ ਹੈਗਾ, ਤੇ ਮੈਂ ਕਿਵੇਂ ਫਿੱਟ ਕਰ ਲਾਂਗਾ ਅੱਗੋਂ?
ਕੀ ਕਹਿ ਰਹੇ ਹੋ ਨਾ ਕਰਮਚਾਰੀਆਂ ਨਾਲ ਗੱਲ ਕੀਤੀ ਤੁਸੀਂ?
ਕਰਮਚਾਰੀ ਕੋਈ ਗੱਲ ਨਹੀਂ ਸੁਣੀ, ਅੱਗੋਂ ਗੱਲ ਪੈਣ ਤੱਕ ਬੰਦੇ ਨੇ ਗਿਆ। ਜੇ ਉਹਨਾਂ ਦੀ ਟਰਾਲੀ ਨੂੰ ਰੋਕਿਆ, ਮੈਂ ਰੋਕਿਆ ਕਿਉਂਕਿ ਮੇਰਾ ਫਰੇਮ ਹੈ। ਤੁਸੀਂ ਮੈਨੂੰ ਪੁੱਛ ਤਾਂ ਲਓ ਵੀ ਇਹ ਕਾਹਦੇ ਵਾਸਤੇ ਪਿਆ ਹੈ। ਜੇ ਮੈਂ ਰੋਡ ਦੇ ਉੱਤੇ ਕਿੱਲ ਠੋਕ ਕੇ ਪੱਕਾ ਰੱਖਿਆ ਹੋਇਆ ਹੈ, ਫਿਰ ਤਾਂ ਤੁਸੀਂ ਉਹਨੂੰ ਕਹੋ ਵੀ ਜੇ ਰੋਡ ਦੇ ਉੱਤੇ ਪੱਕਾ ਟਰੱਕ ਨਹੀਂ, ਜਦੋਂ ਨਹੀਂ ਹੈਗਾ, ਮੈਂ ਸਵੇਰ ਦਾ ਸਮਾਨ ਆ ਤਾਂ ਸਾਰੀ ਦੁਕਾਨ ਹੀ ਪੱਟੀ ਖੜਾ, ਤੇ ਫਿਰ ਕਿਉਂ ਉਹਨੂੰ ਚੱਕ ਕੇ ਟਰਾਲੀ ਵਿੱਚ ਪਾ ਰਹੇ ਹੋ ਤੁਸੀਂ?
ਇਹ ਕਾਰਵਾਈ ਜਨਾਬ ਰੋਡ ਕਰਕੇ ਜੀ, ਰੋਡ ਤੇ ਬਹੁਤ ਸਮੱਸਿਆ ਆ ਰਹੀ ਹੈ ਪਬਲਿਕ ਨੂੰ ਲੰਘਣ ਟੱਪਣ ਵੇਲੇ ਜੀ। ਤੇ ਇੱਕ ਲਾਂਘਾ ਟਾਪਾ ਵੀ ਇੰਨਾ ਔਖਾ ਹੋ ਜਾਂਦਾ ਹੈ ਕਿ ਨਿਕਲ ਵੀ ਨਹੀਂ ਟੱਪਦਾ ਮੋਟਰਸਾਈਕਲ ਤੇ, ਤੇ ਰੋਡ ਤੇ ਐਕਸੀਡੈਂਟ ਵੀ ਬਹੁਤ ਹੋ ਰਹੇ ਨੇ ਜੀ। ਤੇ ਅਸੀਂ ਕਮੇਟੀ ਵਾਲਿਆਂ ਨੇ ਬਹੁਤ ਵਾਰੀ ਇਹਨਾਂ ਨੂੰ ਕਹਿ ਚੁੱਕੇ ਹਾਂ ਵੀ ਆਪਦਾ ਸਮਾਨ ਆਪਦਾ ਥੋੜਾ ਸਾਈਡ ਤੇ ਰੱਖੋ ਸਾਰੇ।
ਅੱਜ ਸਵੇਰੇ ਧੁੰਦ ਸੀ, ਬੱਸਾਂ ਵਾਲਿਆਂ ਨੂੰ ਕਾਫੀ ਦਿੱਕਤ ਆਈ ਹੈ ਬੱਸ ਸਟੈਂਡ ਤੇ।
ਬਹੁਤ ਜ਼ਿਆਦਾ ਦਿੱਕਤ ਆਈ ਅੱਜ ਰੋਡ ਤੇ, ਸਵੇਰੇ ਬਹੁਤ ਵਾਲੇ ਅੱਡੇ ਤੇ ਵੀ ਐਕਸੀਡੈਂਟ ਹੋ ਗਿਆ ਜੀ ਇਸ ਤਰ੍ਹਾਂ ਹੀ।
ਹੂੰ।
ਇਸ ਕਰਕੇ ਇਹਨਾਂ ਨੂੰ ਕਹਿ ਰਹੇ ਹਾਂ ਜੀ ਆਪਦਾ ਸਮਾਨ ਥੋੜਾ ਥੋੜਾ ਪਿੱਛੇ ਕਰ।
ਇਹ ਜਦੋਂ ਹੁਣ ਤੁਸੀਂ ਕਹਿ ਜਾਏਗਾ, ਹੁਣ ਤਾਂ ਲਾ ਦੇਣਗੇ, ਦਸਾਂ ਮਿੰਟਾਂ ਬਾਅਦ ਇਹ ਉਵੇਂ ਹੀ ਲੱਗ ਜਾਏਗਾ।
ਨਹੀਂ ਨਹੀਂ ਜੀ, ਅਸੀਂ ਫਿਰ ਫਿਰ ਦੁਬਾਰਾ ਤੋਂ ਆ ਰਹੇ ਹਾਂ ਜੀ, ਵੇਖ ਰਹੇ ਹਾਂ ਜੀ।
ਇੱਕ ਮਿੰਟ ਛੱਡ ਯਾਰ।
ਇੱਥੇ ਦੁਕਾਨਾਂ ਦੇ ਬਾਹਰ ਕਰੋਚਮੈਂਟ ਦਿਖਾਈ ਦਿੰਦੀ ਹੈ, ਉੱਥੇ ਟ੍ਰੈਫਿਕ ਉਦਾਂ ਵੀ ਬੁਰੇ ਹਾਲ ਹੈ।
ਬਸ ਮੈਂ ਇਹੀ ਅਪੀਲ ਕਰੂੰਗਾ ਇਹ ਸਾਰੇ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਜਿਹੜਾ ਬਾਹਰ ਰੱਖਿਆ ਤੁਸੀਂ ਸਮਾਨ, ਉਹ ਮਤਲਬ ਸਮਾਨ ਬਾਹਰ ਨਾ ਰੱਖਿਆ ਜਾਵੇ ਤਾਂ ਕਿ ਮਤਲਬ ਆਵਾਜਾਈ 'ਚ ਕੋਈ ਮਤਲਬ ਦਿੱਕਤ ਨਾ ਆਵੇ।
ਅੱਜ ਕਿਹੜੀ ਕਿਹੜੀ ਥਾਵਾਂ ਤੇ ਕਾਰਵਾਈ ਕੀਤੀ ਗਈ ਹੈ?
ਅੱਜ ਜੀ ਆਪਣਾ ਦਫ਼ਤਰ ਨਗਰ ਕੌਂਸਲ ਤੋਂ ਲੈ ਕੇ ਜੀਟੀ ਰੋਡ ਤੇ ਆਪਣਾ ਬਾਜ਼ਾਰ, ਮੇਨ ਬਾਜ਼ਾਰ, ਸ਼ਹੀਦ ਊਧਮ ਸਿੰਘ ਚੌਕ ਤੱਕ।
ਕੱਲ ਕਿਹੜਾ ਰੋਡ ਹੈ ਜੀ? ਕੱਲ ਦਾ ਪ੍ਰੋਗਰਾਮ ਕਿਹੜਾ?
ਕੱਲ੍ਹ ਅਸਾਂ ਮੇਨ ਬਾਜ਼ਾਰ ਕਰਾਂਗੇ।
ਮੇਨ ਬਾਜ਼ਾਰ, ਠੀਕ।
ਜੇ ਕੋਈ ਰੋਡ ਦੇ ਉੱਤੇ ਨਜਾਇਜ਼ ਸਮਾਨ ਪਿਆ, ਉਹਨੂੰ ਤੁਸੀਂ ਚੱਕ ਕੇ ਲੈ ਜਾਓ, ਆਪਾਂ ਕੀ ਕਰਨਾ ਉਸ ਨੂੰ? ਜੇ ਕੋਈ ਬੰਦੇ ਦਾ ਫਰੇਮ ਲਾਉਣ ਵਾਲਾ ਪਿਆ ਏ, ਉਹ ਲਾਉਂਦਾ ਪਿਆ ਏ, ਜੋ ਕੰਮ ਕਰਦਾ ਪਿਆ, ਉਹਨੂੰ ਪੁੱਛ ਤਾਂ ਲਓ ਹਾਥੀ ਤੇ ਕਿਉਂ ਲੱਦਦਾ ਪਿਆ ਉਹ। ਇੱਕ ਵਾਰੀ ਉਹਨੂੰ ਕਹਿ ਤਾਂ ਦੋ ਤੁਸੀਂ ਵੀ ਉਹ ਸਮਾਨ ਨਜਾਇਜ਼ ਹੈ ਜਾਂ ਧੱਕਾ ਏ। ਉਹ ਜੇ ਰੋਡ ਦਾ ਸਮਾਨ ਹੈ, ਤੁਸੀਂ ਉਹ ਚੱਕ ਕੇ ਜਾਓ। ਜੇ ਮੈਂ ਸਮਾਨ ਲੱਦਾਂ ਪਿਆ ਹਾਥੀ ਤੇ, ਮੈਂ ਸਵੇਰ ਦਾ ਭੁੱਖਾ ਮਾੜਾ ਲੱਗਿਆ ਹੋਇਆ, ਤੇ ਉਹਨਾਂ ਨੂੰ ਚੱਕ ਕੇ ਤੁਸੀਂ ਟਰਾਲੀ ਤੇ ਕਿਉਂ ਲੱਦੇ ਪਏ ਜੇ? ਹੁਣ ਜੇ ਮੈਂ ਮਿਸਤਰੀ ਅੱਗੇ ਲਾਏ ਹੋਏ ਨੇ ਤੇ ਮੇਰੇ ਕੋਲ ਫਰੇਮ ਹੀ ਨਹੀਂ ਹੈਗਾ, ਤੇ ਮੈਂ ਕਿਵੇਂ ਫਿੱਟ ਕਰ ਲਾਂਗਾ ਅੱਗੋਂ?
ਕੀ ਕਹਿ ਰਹੇ ਹੋ ਨਾ ਕਰਮਚਾਰੀਆਂ ਨਾਲ ਗੱਲ ਕੀਤੀ ਤੁਸੀਂ?
ਕਰਮਚਾਰੀ ਕੋਈ ਗੱਲ ਨਹੀਂ ਸੁਣੀ, ਅੱਗੋਂ ਗੱਲ ਪੈਣ ਤੱਕ ਬੰਦੇ ਨੇ ਗਿਆ। ਜੇ ਉਹਨਾਂ ਦੀ ਟਰਾਲੀ ਨੂੰ ਰੋਕਿਆ, ਮੈਂ ਰੋਕਿਆ ਕਿਉਂਕਿ ਮੇਰਾ ਫਰੇਮ ਹੈ। ਤੁਸੀਂ ਮੈਨੂੰ ਪੁੱਛ ਤਾਂ ਲਓ ਵੀ ਇਹ ਕਾਹਦੇ ਵਾਸਤੇ ਪਿਆ ਹੈ। ਜੇ ਮੈਂ ਰੋਡ ਦੇ ਉੱਤੇ ਕਿੱਲ ਠੋਕ ਕੇ ਪੱਕਾ ਰੱਖਿਆ ਹੋਇਆ ਹੈ, ਫਿਰ ਤਾਂ ਤੁਸੀਂ ਉਹਨੂੰ ਕਹੋ ਵੀ ਜੇ ਰੋਡ ਦੇ ਉੱਤੇ ਪੱਕਾ ਟਰੱਕ ਨਹੀਂ, ਜਦੋਂ ਨਹੀਂ ਹੈਗਾ, ਮੈਂ ਸਵੇਰ ਦਾ ਸਮਾਨ ਆ ਤਾਂ ਸਾਰੀ ਦੁਕਾਨ ਹੀ ਪੱਟੀ ਖੜਾ, ਤੇ ਫਿਰ ਕਿਉਂ ਉਹਨੂੰ ਚੱਕ ਕੇ ਟਰਾਲੀ ਵਿੱਚ ਪਾ ਰਹੇ ਹੋ ਤੁਸੀਂ?
ਇਹ ਕਾਰਵਾਈ ਜਨਾਬ ਰੋਡ ਕਰਕੇ ਜੀ, ਰੋਡ ਤੇ ਬਹੁਤ ਸਮੱਸਿਆ ਆ ਰਹੀ ਹੈ ਪਬਲਿਕ ਨੂੰ ਲੰਘਣ ਟੱਪਣ ਵੇਲੇ ਜੀ, ਤੇ ਇੱਕ ਲਾਂਘਾ ਟਾਪਾ ਵੀ ਇੰਨਾ ਔਖਾ ਹੋ ਜਾਂਦਾ ਹੈ ਕਿ ਨਿਕਲ ਵੀ ਨਹੀਂ ਟੱਪਦਾ ਮੋਟਰਸਾਈਕਲ ਤੇ, ਤੇ ਰੋਡ ਤੇ ਐਕਸੀਡੈਂਟ ਵੀ ਬਹੁਤ ਹੋ ਰਹੇ ਨੇ ਜੀ। ਤੇ ਅਸੀਂ ਕਮੇਟੀ ਵਾਲਿਆਂ ਨੂੰ ਬਹੁਤ ਵਾਰੀ ਇਹਨਾਂ ਨੂੰ ਕਹਿ ਚੁੱਕੇ ਹਾਂ ਵੀ ਆਪਦਾ ਸਮਾਨ ਆਪਦਾ ਥੋੜਾ ਸਾਈਡ ਤੇ ਰੱਖੋ ਸਾਈਡ।
ਅੱਜ ਸਵੇਰੇ ਧੁੰਦ ਸੀ, ਬੱਸਾਂ ਵਾਲਿਆਂ ਨੂੰ ਕਾਫੀ ਦਿੱਕਤ ਆਈ ਹੈ ਬੱਸ ਸਟੈਂਡ ਤੇ।
ਬਹੁਤ ਜ਼ਿਆਦਾ ਦਿੱਕਤ ਆਈ ਅੱਜ ਰੋਡ ਤੇ। ਸਵੇਰੇ ਬਹੁਤ ਵਾਲੇ ਅੱਡੇ ਤੇ ਵੀ ਐਕਸੀਡੈਂਟ ਹੋ ਗਿਆ ਜੀ ਇਸ ਤਰ੍ਹਾਂ ਹੀ।
ਹੂੰ।
ਇਸ ਕਰਕੇ ਇਹਨਾਂ ਨੂੰ ਕਹਿ ਰਹੇ ਹਾਂ ਕਿ ਆਪਦਾ ਸਮਾਨ ਥੋੜਾ ਥੋੜਾ ਪਿੱਛੇ ਕਰ।
ਇਹ ਜਦੋਂ ਹੁਣ ਤੁਸੀਂ ਕਹਿ ਜਾਏਗਾ, ਹੁਣ ਤਾਂ ਲਾ ਦੇਣਗੇ, ਦਸਾਂ ਮਿੰਟਾਂ ਬਾਅਦ ਇਹ ਉਵੇਂ ਹੀ ਲੱਗ ਜਾਏਗਾ।
ਨਹੀਂ ਨਹੀਂ ਜੀ, ਅਸੀਂ ਫਿਰ ਫਿਰ ਦੁਬਾਰਾ ਤੋਂ ਆ ਰਹੇ ਹਾਂ ਜੀ, ਵੇਖ ਰਹੇ ਹਾਂ ਜੀ।